ਅੱਜ ਤੁਸੀਂ ਸਮਾਜ ਦੇ ਜਥੇਬੰਦੀਆਂ ਨਾਲ ਆਏ ਹੋ, ਡੀਸੀ ਦਫ਼ਤਰ, ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਕੁਝ 8 ਮਹੀਨੇ ਤੋਂ ਨਾ ਇੱਕ ਸਤੀਸ਼ ਕੁਮਾਰ ਨਾਹਰ, ਉਹ ਸਾਨੂੰ ਧਮਕੀਆਂ ਦੇ ਰਿਹਾ ਵੀਡੀਓ 'ਚ ਆ ਕੇ ਕਿ ਤੁਸੀਂ ਨਜਾਇਜ਼ ਕਾਬਜ਼ ਹੋ ਸਭ ਪੰਜਾਬ ਸਰਕਾਰ ਦੀ ਜ਼ਮੀਨ ਤੇ, ਐਸਸੀ ਭਾਈਚਾਰੇ ਦੀ ਜ਼ਮੀਨ ਤੁਹਾਡੇ ਕਬਜ਼ੇ ਤੇ ਆ। ਉਹ 185 ਕਿੱਲੇ ਕਹਿੰਦਾ ਤੁਹਾਡੇ ਕਬਜ਼ੇ 'ਚ ਹੈਗੀ ਆ। ਜਿਹੜੀ ਮੇਰੀ ਉੱਥੇ ਮਾਲਕੀ ਜ਼ਮੀਨ ਆ, ਉਹ ਤਕਰੀਬਨ 90 ਕਿੱਲੇ ਜ਼ਮੀਨ ਮੇਰੀ ਉੱਥੇ ਮਾਲਕੀ ਹੈਗੀ ਆ, 90 ਕਮਾਂ। ਪਰ ਉਹ ਕਹਿੰਦਾ ਇਹ ਵੀ ਕਹਿੰਦਾ ਮੇਰੀ ਆ। ਇਹ ਲੋਕਾਂ ਨੂੰ, ਆਪਣੇ ਸਾਡੇ ਐਸਸੀ ਭਾਈਚਾਰੇ ਨੂੰ ਗੁੰਮਰਾਹ ਕਰ ਰਿਹਾ ਤੇ ਤੁਹਾਨੂੰ ਹੋ ਕੇ ਬਾਜ਼ਾਰ ਬੰਦ ਕਰਾਓ। ਪਹਿਲਾਂ ਤਾਂ ਮੇਰੇ ਭੱਠੇ ਵਿੱਚ ਦੋ ਵਾਰੀ ਆਇਆ, ਉਹਨੇ ਕੋਸ਼ਿਸ਼ ਕੀਤੀ ਕਬਜ਼ਾ ਕਰਨ ਦੀ। ਉੱਥੇ ਚਲੋ ਮੇਰੇ ਨਾਲ ਦੋ ਚਾਰ ਵਧੀਆ ਭਰਾ ਖੜੇ ਸੀਗੇ ਤੇ ਅਸੀਂ ਉਹਨੂੰ ਰੋਕ ਲਿਆ। ਅਸੀਂ ਪੁਲਿਸ ਨੂੰ ਇਤਲਾਹ ਵੀ ਕਰਦੇ ਰਹੇ ਹਾਂ ਔਰ ਇਹ ਪੰਜ ਛੇ ਵਾਰੀ ਕਰ ਚੁੱਕਾ। ਹੁਣ ਵੀ ਪਿਛਲੇ ਕੁਝ ਦਿਨਾਂ ਤੋਂ ਉਹ ਆਪਣੀਆਂ ਵੀਡੀਓ ਜਾਰੀ ਕਰਦਾ, ਵਾਇਰਲ ਕਰਦਾ ਵਾ ਕਿ ਮੈਂ ਬਾਜ਼ਾਰ ਬੰਦ ਕਰਾਉਣਾ ਵਾ 9 ਤਰੀਕ ਨੂੰ।
ਸਰ, 185 ਕਿੱਲਿਆਂ ਦਾ ਕੀ ਰੌਲਾ ਹੋਵੇ ਵੀ 185 ਕਿੱਲਿਆਂ ਦੀ ਜਿਹੜੀ ਸੋਨੀ ਸਾਹਿਬ ਨੇ ਦੱਬੀ ਹੋਈ ਪੈਲੀ, ਇਹਦੀ ਸੱਚਾਈ ਦੱਸੋ ਕੀ ਹੈ?
ਸੱਚਾਈ ਉਹੀ ਦੱਸੂਗਾ ਨਾ। ਮੇਰੇ ਕੋਲ ਤਾਂ ਆਪਣੀ ਮਾਲਕੀ ਜ਼ਮੀਨ ਹੈ। ਜਿਹੜੀ ਉੱਥੇ ਕੋਈ ਮਾਲਕੀ ਜ਼ਮੀਨ ਸੀਗੀ, ਪੰਜਾਬ ਸਰਕਾਰ ਦੀ 2.5 ਕਿੱਲੇ ਜ਼ਮੀਨ ਸੀਗੀ ਮੇਰੇ ਵਿੱਚ, ਉਹਨੂੰ ਰਸਤਾ ਨਹੀਂ ਹੈਗਾ, ਉਹ ਮੈਂ ਛੱਡ ਦਿੱਤੀ ਹੈ। ਉਹ ਸਰਕਾਰ ਨੇ ਅਗਸਤ ਮਹੀਨੇ 'ਚ ਆਪਣੇ ਕਬਜ਼ੇ ਲੈ ਲਈ ਆ, ਆਪਣਾ ਉੱਥੇ ਉਹਨੇ ਗੁਰਦੁਆਰੇ ਆਪਣੇ ਨਾਂ ਕਰਾ ਚੁੱਕੀ ਹੈ।
ਮਤਲਬ ਇਸ ਸਮੇਂ ਨਾ ਤਾਂ ਤੁਹਾਡੇ ਕੋਲ ਨਿਯੋਮ ਲੈਂਡ ਦੀ ਪੈਲੀ ਆ, ਨਾ ਪੰਜਾਬ ਸਰਕਾਰ ਦੀ ਹੈ?
ਬਿਲਕੁਲ ਨਹੀਂ ਜੀ।
ਆਪਣੀ ਮਾਲਕੀ ਆ?
ਮੇਰੇ ਆਪਣੀ ਮਾਲਕੀ ਜੱਦੀ ਪੁਸ਼ਤੀ ਜ਼ਮੀਨ ਹੈ।
ਨਹੀਂ, ਅੱਜ ਜਿਹੜੇ ਕਿ ਵਪਾਰੀ ਵਰਗ ਡੀਸੀ ਸਾਹਿਬ ਨੂੰ ਮਿਲਿਆ ਵਾ ਤਾਂ ਗੱਲਬਾਤ ਵੀ ਕੀਤੀ, ਤਾਂ ਜਿਹੜੇ ਕਿ ਸ਼ਹਿਰ ਬੰਦ ਕਰਵਾਉਣ ਦੀ ਉਹਨਾਂ ਵੱਲੋਂ ਜਿਹੜੀ ਕਿ ਵੀਡੀਓ ਵੀ ਵਾਇਰਲ ਕੀਤੀ ਜਾ ਰਹੀ ਹੈ, ਤਾਂ ਉਸ ਸੰਬੰਧੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਆਪਣਾ ਪੱਖ ਆਪਣਾ ਦਿੱਤਾ ਵਾ, ਠੀਕ ਨਹੀਂ, ਲਿਖਤੀ ਵੀ ਸਾਨੂੰ ਦੇ ਦਿਓ, ਅਸੀਂ ਉਹਦਾ ਪੂਰਾ ਪ੍ਰਬੰਧ ਕਰਾਂਗੇ, ਅਸੀਂ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਹੋਣ ਦੇਵਾਂਗੇ। ਇਹ ਸਾਨੂੰ ਪ੍ਰਸ਼ਾਸਨ ਨੇ ਅਸ਼ੋਰੈਂਸ ਦਿੱਤੀ ਹੈ।
ਨਹੀਂ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਮਤਲਬ ਕਿ ਕਹ ਲਓ ਕਿ ਚੀਜ਼ਾਂ ਨੂੰ ਕਰਕੇ ਥ੍ਰੈਟ ਕੀਤਾ ਜਾ ਰਿਹਾ ਕਿ ਬਲੈਕ?
ਨਹੀਂ, ਮੈਨੂੰ ਲੱਗਦਾ ਨਹੀਂ ਹੈ, ਮੈਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਇਹ ਤਾਂ ਮੈਂ ਹੀ ਢੀਠ ਹਾਂ ਤੇ ਮੈਂ ਮੰਨਦਾ ਨਹੀਂ ਇਹਦੀ ਗੱਲ।
ਤਾਂ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕੀ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਉਸ ਬੰਦੇ ਖਿਲਾਫ ਜੇ ਉਹ ਗਲਤ ਕਾਰਵਾਈ ਕਰਦਾ ਤੇ ਉਹਦੇ ਖਿਲਾਫ ਪਰਚਾ ਕੀਤਾ ਜਾਵੇ। ਜੇ ਮੈਂ ਗਲਤ ਹਾਂ ਤੇ ਮੇਰੇ ਤੇ ਪਰਚਾ ਕੀਤਾ ਜਾਵੇ।
ਇਹ ਡਿਸਪਿਊਟ ਕਿੰਨਾ ਚਿਰ ਹੋ ਗਿਆ ਜੀ ਚੱਲਦਿਆਂ?
ਇਹ ਡਿਸਪਿਊਟ ਤਾਂ ਪਿਛਲੇ 8 ਮਹੀਨਿਆਂ ਤੋਂ ਹੈ।
ਤੇ 8 ਮਹੀਨੇ 'ਚ ਪ੍ਰਸ਼ਾਸਨ ਨੇ ਤੁਹਾਡੀ ਕੋਈ
ਕੋਈ ਮੇਰੀ ਸੁਣਵਾਈ ਨਹੀਂ ਹੋਈ। ਮੈਂ ਤਿੰਨ ਵਾਰ ਲਿਖ ਕੇ ਦੇ ਚੁੱਕਾ, ਡੀਸੀ ਨੂੰ ਦੇ ਚੁੱਕਾ, ਐਸਐਸਪੀ ਸਾਹਿਬ ਨੂੰ ਤਿੰਨ ਵਾਰ ਲਿਖ ਕੇ ਦੇ ਚੁੱਕਾ। ਹਮੇਸ਼ਾ ਪੁਲਿਸ ਟਾਈਮ ਸਿਰ ਪਹੁੰਚ ਕੇ ਮੌਕਾ ਸੰਭਾਲ ਲੈਂਦੀ ਕਿ ਨਹੀਂ ਵੀ ਕਬਜ਼ਾ ਨਹੀਂ ਹੋਣ ਦੇਣਾ, ਇਹ ਕਾਬਜ਼ ਆ, ਬਟ ਉਹ ਨਹੀਂ ਮੰਨਦਾ।
ਹਾਂਜੀ ਦੀਪਕ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਕਾਂਗਰਸ ਦੇ ਸ਼ਹਿਰੀ ਪ੍ਰਧਾਨ ਹੋ, ਜਿਹੜੇ ਕਿ ਅੱਜ ਬਾਜ਼ਾਰ ਵੱਲੋਂ, ਵਪਾਰੀ ਵਰਗ ਵੱਲੋਂ ਨਾਲ ਡੀਸੀ ਸਾਹਿਬ ਨੂੰ ਵੀ ਮਿਲਣ ਆਏ, ਤਾਂ ਕੀ ਮਾਮਲਾ ਸੀ ਤੇ ਕਿੱਦਾਂ ਦੇਖਦੇ ਜਿਹੜੇ ਕਿ ਪੰਜਾਬ ਸ਼ਹਿਰ ਬੰਦ ਕਰਨ ਦੀ ਕਾਲ ਨੂੰ ਵੀ ਇਸ ਨਾਲ?
ਦੇਖੋ, ਗੱਲ ਇਹ ਆ ਕਿ ਪਿਛਲੇ 4 ਜਾਂ 5 ਮਹੀਨੇ ਤੋਂ ਇੱਕ ਮਾਮਲਾ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੀਡੀਆ ਵਿੱਚ, ਸੋਸ਼ਲ ਮੀਡੀਆ ਵਿੱਚ ਵੀ ਅਤੇ ਪ੍ਰਿੰਟ ਮੀਡੀਆ ਦੇ ਵਿੱਚ ਵੀ। ਉਹਦੀ ਪ੍ਰਿਸ਼ਠਭੂਮੀ 'ਤੇ ਜੇ ਜਾਈਏ ਤੇ ਪਿਛਲੇ ਲੰਬੇ ਸਮੇਂ ਤੋਂ ਸੋਨੀ ਸਾਹਿਬ ਜਿਹੜੇ ਆ, ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਦੇਖੋ, ਅੱਜ ਇਹ ਵਪਾਰੀ ਵਰਗ, ਕੋਈ ਵੀ ਪੋਲੀਟੀਕਲ ਪਾਰਟੀ ਨੁਮਾਇੰਦੇ ਵੀ ਨਾਲ ਆ, ਸਾਡੀ ਮੋਬਾਈਲ ਐਸੋਸੀਏਸ਼ਨ, ਕੱਪੜੇ ਦੇ ਵਪਾਰੀ, ਫਾਈਨਾਂਸ ਐਸੋਸੀਏਸ਼ਨ ਅਤੇ ਮੰਦਰ ਕਮੇਟੀਆਂ, ਧਾਰਮਿਕ ਸਮਾਜਿਕ ਸੰਸਥਾਵਾਂ ਦੇ ਅਹੁਦੇਦਾਰ ਅੱਜ ਇੱਕ ਸਾਂਝੇ ਤੌਰ ਤੇ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਆ, ਕਿਉਂਕਿ ਕਾਰਨ ਇਹ ਆ ਕਿ ਅਸੀਂ ਸੋਨੀ ਸਾਹਿਬ ਦੀ ਫੇਵਰ ਨਹੀਂ ਕਰਦੇ। ਜੇ ਸੋਨੀ ਸਾਹਿਬ ਦੀ ਗਲਤੀ ਆ, ਜੇ ਉਹਨਾਂ ਨੇ ਕੋਈ ਸਰਕਾਰੀ ਜ਼ਮੀਨ ਤੇ ਕੋਈ ਕਬਜ਼ਾ ਕੀਤਾ ਵਾ, ਤੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਇਹਦੇ 'ਚ ਕੋਈ ਕਿਸੇ ਨੂੰ ਇਤਰਾਜ਼ ਨਹੀਂ। ਮਗਰ ਇੱਕ ਵਪਾਰੀ ਨੂੰ ਜਾਣਬੁੱਝ ਕੇ ਹਰਾਸ ਕੀਤਾ ਜਾਵੇ, ਉਹਨੂੰ ਤੰਗ ਕੀਤਾ ਜਾਵੇ ਔਰ ਉਹਦੀ ਜਿਹੜੀ ਮਾਨ ਮਰਿਆਦਾ ਵਾ, ਉਹਦਾ ਘਾਣ ਕੀਤਾ ਜਾਵੇ ਪੇਪਰਾਂ ਦੇ ਵਿੱਚ ਵੀ ਅਤੇ ਮੀਡੀਆ ਰਾਹੀਂ ਵੀ, ਇਹ ਕੋਈ ਚੰਗੀ ਵਧੀਆ ਗੱਲ ਨਹੀਂ। ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਪਿਛਲੇ 5 ਜਾਂ 6 ਮਹੀਨਿਆਂ ਤੋਂ ਇਹਨਾਂ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ, ਮਗਰ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਸਾਂਝੇ ਤੌਰ ਤੇ ਸਾਰੇ ਸ਼ਹਿਰ ਵਾਸੀਆਂ ਨੇ ਅੱਜ ਰਲ ਕੇ ਡੀਸੀ ਸਾਹਿਬ ਦੇ ਕੋਲ ਮੰਗ ਰੱਖੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ 9 ਤਰੀਕ ਨੂੰ ਇਸ ਤਰ੍ਹਾਂ ਧਰਨਾ ਲਾਇਆ ਜਾਏਗਾ ਜਾਂ ਤੰਗ ਕੀਤਾ ਜਾਏਗਾ। ਸੋ ਇਹ ਗੱਲ ਆ ਕਿ ਵਪਾਰੀ ਵਰਗ ਤਾਂ ਅੱਗੇ ਬੜਾ ਪਰੇਸ਼ਾਨ ਆ। ਸੂਰੀ ਸਾਹਿਬ ਨੇ ਵੀ ਇਹ ਗੱਲ ਕੀਤੀ ਆ ਕਿ ਵਪਾਰੀ ਤਾਂ ਅੱਗੇ ਬਹੁਤ ਡਰਿਆ ਹੋਇਆ, ਨਾ ਤਾਂ ਕੰਮਕਾਰ ਆ, ਦੂਜਾ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ ਕਪੂਰਥਲੇ ਦੇ ਵਿੱਚ ਕਿੰਨੀ ਮਾੜੀ ਆ।
ਸ਼ੁਕਲਾ ਜੀ, ਜੇ ਆਪਾਂ ਗੱਲ ਕਰੀਏ ਸ਼ਹਿਰ ਦੇ ਵਿੱਚ ਤੁਸੀਂ ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਕਿ ਜਦੋਂ ਆਏ ਦਿਨ ਹਰ ਕੋਈ ਪਾਰਟੀ ਵੱਲੋਂ ਸ਼ਹਿਰ ਬੰਦ ਕਰਨ ਦੀ ਕਾਲ ਨੂੰ ਕੀਤੀ ਜਾਂਦੀ, ਕਾਲ ਕੀਤੀ ਜਾਂਦੀ ਸ਼ਹਿਰ ਬੰਦ ਕਰਨ ਦੀ?
ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ, ਮੀਡੀਆ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ, ਮੀਡੀਆ ਦੇ ਰਾਹੀਂ, ਕਿ ਤੁਸੀਂ ਇਹ ਚੀਜ਼ ਦੇਖੋ ਪੰਜਾਬ 'ਚ ਹੋ ਕੀ ਰਿਹਾ ਵਾ। ਆਏ ਦਿਨ ਕਿਸੇ ਵੀ ਪਾਰਟੀ ਦੀ ਕਾਲ ਦਿੱਤੀ ਜਾਂਦੀ ਹੈ, ਵਪਾਰੀ ਵਰਗ ਨੂੰ ਪਰੇਸ਼ਾਨ ਕੀਤਾ ਜਾਂਦਾ। ਤੁਸੀਂ ਦੇਖੋ ਪੰਜਾਬ ਦੀ ਗਰੋਥ ਰੇਸ਼ੋ ਕੀ ਸੀਗੀ, ਅੱਜ ਗਰੋਥ ਕੀ ਆ। ਵਪਾਰੀਆਂ ਦੀਆਂ ਲੋਨ ਦੀਆਂ ਕਿਸ਼ਤਾਂ ਨਹੀਂ ਨਿਕਲਦੀਆਂ ਪਈਆਂ। ਜਿਹੜਾ ਦਿਲ ਕਰਦਾ ਉਹ ਕਾਲ ਦਿੰਦਾ, ਬੰਦ ਕਰ ਦਿਓ, ਕਦ ਲਈ ਬੰਦ ਕਰ ਦਿਓ, ਪਤਾ ਕਿਸੇ ਨੂੰ ਕੁਛ ਹੈ ਨਹੀਂ ਜੀ।
ਨਹੀਂ, ਜੇ ਆਪਾਂ ਗੱਲ ਕਰੀਏ ਇੱਦਾਂ ਦੇ ਜਿਹੜੇ ਕਿ ਚਾਹੇ ਰਾਜਨੀਤਿਕ ਲੀਡਰ ਹੋਣ, ਚਾਹੇ ਧਾਰਮਿਕ ਲੀਡਰ ਹੋਣ, ਜਿਹੜੇ ਕਿ ਇੱਦਾਂ ਦੀ ਕਾਲ ਦਿੰਦੇ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ?
ਦੇਖੋ, ਪ੍ਰਸ਼ਾਸਨ ਦਾ ਲਾਅ ਐਂਡ ਆਰਡਰ ਤੁਹਾਨੂੰ ਕਪੂਰਥਲੇ ਦੀ ਸਥਿਤੀ ਪਤਾ ਜੀ, ਲਗਾਤਾਰ ਇੱਥੇ ਤਿੰਨ ਮਰਡਰ ਹੋ ਚੁੱਕੇ, ਦਿਨ ਦਿਹਾੜੇ ਚਿੱਟੇ ਦਿਨ ਇੱਥੇ ਮਰਡਰ ਹੋ ਚੁੱਕੇ ਆ। ਲਾਅ ਐਂਡ ਆਰਡਰ ਬਹੁਤ ਜ਼ਿਆਦਾ ਵਧੀਆ ਨਹੀਂ ਹੈਗਾ ਤੇ ਮੇਰੀ ਤਾਂ ਇਹੀ ਮੰਗ ਆ ਕਿ ਪੁਲਿਸ ਕਪੂਰਥਲੇ ਨੂੰ ਬਚਾਇਆ ਜਾਵੇ। ਕਪੂਰਥਲੇ ਦੇ ਵਿੱਚ ਜੋ ਇਸ ਟਾਈਮ ਹਾਲਾਤ ਨੇ, ਬੰਦਾ ਸ਼ਾਮ ਨੂੰ ਆਪਣੇ ਘਰੋਂ ਸਬਜ਼ੀ ਲੈਣ ਤੋਂ ਵੀ ਡਰਦਾ।
ਤਾਂ ਅੱਜ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ ਜੀ, ਜੋ ਇੱਕ ਅੱਜ ਮਾਮਲਾ ਆਇਆ ਸੋਨੀ ਦਾ, ਸੋਨੀ ਭੱਠੇ ਜੀ ਵਾਲਾ ਮਾਮਲਾ ਜੋ ਆਇਆ, ਐਸਸੀ ਭਾਈਚਾਰੇ ਦੀ ਜ਼ਮੀਨ ਬਾਰੇ ਕਿਹਾ ਗਿਆ, ਉਹਦੇ ਵਿੱਚ ਸਤੀਸ਼ ਨਾਰ ਜੀ ਦੁਆਰਾ ਇਹ ਬੋਲਿਆ ਗਿਆ ਵਾ ਕਿ 185 ਕਿੱਲੇ ਵੀ ਸਾਡੇ ਹੈਗੇ ਆ। ਮੈਂ ਕਹਿੰਦਾ ਜੀ ਬੇਸ਼ੱਕ ਹੈਗੇ ਤੁਹਾਡੇ, ਅਗਰ ਤੁਹਾਡੇ 185 ਕਿੱਲੇ ਹੈਗੇ ਆ, ਤੁਸੀਂ ਆਪ ਜੀ ਡੀਸੀ ਸਾਹਿਬ ਨੂੰ ਕਹੋ, ਡੀਸੀ ਸਾਹਿਬ ਜੀ ਦੀ ਜਾਂਚ ਕਰਾਉਣ। ਅਗਰ 185 ਕਿੱਲੇ ਐਸਸੀ ਭਾਈਚਾਰੇ ਦੇ ਹੈਗੇ ਆ ਤੇ ਡੀਸੀ ਸਾਹਿਬ, ਪੁਲਿਸ ਪ੍ਰਸ਼ਾਸਨ ਸਾਰਾ ਲੱਗ ਕੇ 185 ਕਿੱਲੇ ਐਸਸੀ ਭਾਈਚਾਰੇ ਨੂੰ ਦੇ ਦੇਵੇ। ਅਗਰ ਉੱਥੇ ਨਹੀਂ ਹੈਗੇ ਤਾਂ ਸਕੂਨ ਤੇ ਸ਼ਾਂਤੀ ਦੇ ਨਾਲ ਸਾਰੇ ਰਹਿਣ ਦਿੱਤਾ ਜਾਵੇ। ਮੇਰੀ ਬੇਨਤੀ ਇਹੀ ਆ, ਮੇਰੀ ਮੰਗ ਇਹੀ ਹੈ ਸ਼ਾਸਨ ਪ੍ਰਸ਼ਾਸਨ ਤੋਂ, ਅਗਰ ਸੋਨੀ ਭੱਠੇ ਵਾਲੇ ਜੀ ਨੇ ਉੱਥੇ ਕਬਜ਼ਾ ਕੀਤਾ ਹੋਇਆ ਤੇ ਉਹਨਾਂ ਤੇ ਪਰਚਾ ਦਰਜ ਕਰਕੇ ਉਹ ਜ਼ਮੀਨ ਨੂੰ ਖਾਲੀ ਕਰਾਇਆ ਜਾਏ। ਅਗਰ ਉਹਨਾਂ ਨੇ ਉੱਥੇ ਉਹਨਾਂ ਦਾ ਕੋਈ ਵੀ ਕਬਜ਼ਾ ਨਹੀਂ ਹੈਗਾ, ਅਗਰ ਉਹਨਾਂ ਨੇ ਆਪਣੀ ਜੱਦੀ ਪੁਸ਼ਤੀ ਜਾਂ ਮਾਲਕੀ ਆ ਤੇ ਉਹਨਾਂ ਨੂੰ ਸਕੂਨ ਦੀ ਜ਼ਿੰਦਗੀ ਇੱਕ ਜੀਣ ਵਾਸਤੇ ਦਿੱਤੀ ਜਾਵੇ। ਇਹ ਸ਼ਾਸਨ ਪ੍ਰਸ਼ਾਸਨ ਦੀ ਕਰਤੱਵ ਹੈ, ਕਿਉਂਕਿ ਉਹ ਪਹਿਲੇ ਨਾਗਰਿਕ ਨੇ ਤੇ ਇੱਕ ਵਪਾਰੀ ਵੀ ਨੇ।
ਹਾਂਜੀ ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਇੱਕ ਇਹ ਕਹਿ ਲਓ ਕਿ ਨੇਤਾ ਵੀ ਹੋ ਤਾਂ ਇੱਕ ਵਪਾਰੀ ਵਰਗ ਨਾਲ ਵੀ ਸੰਬੰਧਿਤ ਹੋ, ਤੇ ਜੇ ਕਿ 9 ਤਰੀਕ ਨੂੰ ਇਹ ਜਿਹੜੇ ਕਿ ਸਤੀਸ਼ ਨਾਹਰ ਵੱਲੋਂ ਸ਼ਹਿਰ ਬੰਦ ਕਰਨ ਦੀ ਕਾਲ ਦਿੱਤੀ ਗਈ ਤੇ ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇੱਦਾਂ ਕਿ ਸੋਸ਼ਲ ਮੀਡੀਆ ਦੇ ਰਾਹੀਂ ਸਾਨੂੰ ਪਤਾ ਲੱਗਾ ਸੀਗਾ ਵਪਾਰ ਮੰਡਲ ਨੂੰ ਕਿ ਕੁਝ ਜਥੇਬੰਦੀਆਂ ਵੱਲੋਂ 9 ਤਰੀਕ ਦੀ ਬੰਦ ਦੀ ਕਾਲ ਦਿੱਤੀ ਗਈ ਆ ਤੇ ਉਸ ਬੰਦ ਦੀ ਕਾਲ ਦੇ ਨਾਲ ਵਪਾਰੀਆਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਸੀਗਾ, ਕਿਉਂਕਿ ਵਪਾਰ ਤਾਂ ਅੱਗੇ ਹੀ ਵਪਾਰੀਆਂ ਦੇ ਬਹੁਤ ਮਾੜੇ ਹਾਲਾਤ ਚੱਲਦੇ ਪਏ ਨੇ, ਹਾਲਾਤ ਬਹੁਤੇ ਅੱਛੇ ਨਹੀਂ ਗੇ। ਤੇ ਜੇ ਉਹਨਾਂ ਦੀ ਕੋਈ ਮੰਗ ਹੈਗੀ ਹੈ ਪ੍ਰਸ਼ਾਸਨ ਦੇ ਨਾਲ ਜਾਂ ਕੋਈ ਉਹਨਾਂ ਦਾ ਐਸਾ ਕੋਈ ਜੈਨੂਅਨ ਕੰਮ ਹੈਗਾ, ਉਹ ਪ੍ਰਸ਼ਾਸਨ ਦੇ ਜਾ ਕੇ ਉਹ ਆਪਣੇ ਕੋਲ ਉਹਨਾਂ ਦੇ ਪ੍ਰਸ਼ਾਸਨ ਕੋਲ ਜਾਣ ਤੇ ਉਹ ਤੇ ਜੋ ਬਣਦੀ ਕਾਰਵਾਈ ਕਰਵਾਉਣ। ਲੇਕਿਨ ਵਪਾਰੀ ਵਰਗ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ। ਦੁਕਾਨਦਾਰਾਂ ਦਾ ਅੱਗੇ ਹੀ ਬਹੁਤ ਮਾੜਾ ਹਾਲ ਆ, ਦੁਕਾਨਾਂ ਬੰਦ ਕਰਨ ਨਾਲ ਇਹਦਾ ਕੋਈ ਹੱਲ ਨਹੀਂ ਹੋਣ ਲੱਗਾ। ਸੋ ਸਾਡੀ ਡੀਸੀ ਸਾਹਿਬ ਨੂੰ ਇਹੀ ਮੰਗ ਸੀਗੀ ਕਿ ਜੋ ਵੀ ਹੈਗਾ ਤੁਸੀਂ ਪ੍ਰਸ਼ਾਸਨ ਇਹਦੇ ਵਿੱਚ ਦਖਲ ਦੇ ਕੇ ਜਿਹਦੀ ਗਲਤੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ, ਲੇਕਿਨ ਵਪਾਰੀ ਵਰਗ ਦੇ ਵਿੱਚ ਡਰ ਦਾ ਮਾਹੌਲ ਨਾ ਬਣਾਇਆ ਜਾਵੇ।
ਜੇ ਗੱਲ ਕਰੀਏ, ਡੀਸੀ ਸਾਹਿਬ ਨਾਲ ਤੁਹਾਡੀ ਮੀਟਿੰਗ ਵੀ ਹੋਈ ਤਾਂ ਡੀਸੀ ਸਾਹਿਬ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਇਹ ਡੀਸੀ ਸਾਹਿਬ ਨੇ ਸਾਨੂੰ ਇਹ ਇਨਸ਼ੋਰ ਕੀਤਾ ਵਾ ਕਿ ਜੋ ਵੀ ਕਾਨੂੰਨੀ ਕਾਰਵਾਈ ਕਿਸੇ ਤੇ ਵੀ ਬਣਦੀ ਹੋਈ ਕੀਤੀ ਜਾਊਗੀ। ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਪੂਰਾ ਬਣਿਆ ਰਹੂਗਾ, ਉਹਦਾ ਖਿਆਲ ਰੱਖਿਆ ਜਾਊਗਾ। ਜੇ ਕੋਈ ਵੀ ਕੋਈ ਸ਼ਰਾਰਤੀ ਅਨਸਰ, ਕਿਸੇ ਨੂੰ ਵੀ ਸ਼ਰਾਰਤ ਕਰਨ ਦਾ ਮੌਕਾ ਨਹੀਂ ਦਿੱਤਾ ਜਾਊਗਾ।
ਸਰ, ਜਿਹੜਾ ਅੱਜ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲਣ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਡੀਸੀ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਸਤੀਸ਼ ਨਾਹਰ 9 ਤਰੀਕ ਨੂੰ ਬੰਦ ਦੀ ਉਹਨੇ ਕਾਲ ਦਿੱਤੀ ਆ, ਉਹ ਗਲਤ ਦੇ ਰਿਹਾ ਵਾ। ਵਪਾਰੀਆਂ ਦਾ ਵੀ ਕੀ ਕਸੂਰ ਹੈਗਾ? ਵਪਾਰੀਆਂ ਨੂੰ ਕਿਉਂ ਬੰਦ ਕਰਨਗੇ ਦੁਕਾਨਾਂ ਨੂੰ ਆਪਣੀਆਂ ਨੂੰ? ਜੋ ਕੋਈ ਮਾਮਲਾ ਹੈਗਾ ਵਾ, ਉਹ ਐਡਮਿਨਿਸਟ੍ਰੇਟਰ ਨਾਲ ਗੱਲ ਕਰੇ, ਨਾ ਵੀ ਕਿਸੇ ਵਪਾਰੀ ਨਾਲ ਉਸ ਗੱਲ ਕਰੇ ਦਾ ਫਾਇਦਾ ਨਹੀਂ।
ਪ੍ਰਸ਼ਾਸਨ ਨੇ ਕੀ ਭਰੋਸਾ ਦਿੱਤਾ ਵਾ?
ਉਹਨਾਂ ਨੇ ਕਿਹਾ ਵਾ ਕਿ ਅਸੀਂ ਕਿਨਾ ਸਾਰੀ ਲਿਖਤੀ ਦੇ ਦਿਓ ਔਰ ਇਹਦੀ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੱਲ੍ਹ ਨੂੰ 9 ਤਰੀਕ ਨੂੰ ਕੋਈ ਜਾਨ ਮਾਲ ਦਾ ਨੁਕਸਾਨ ਹੁੰਦਾ ਕਿਸੇ ਵਪਾਰੀ ਭਰਾ ਦਾ, ਫਿਰ ਕੌਣ ਜ਼ਿੰਮੇਦਾਰ ਹੈ?
ਉਹ ਕਹਿੰਦੇ ਅਸੀਂ ਐਸੀ ਨੌਬਤ ਨਹੀਂ ਆਊਗੀ।
ਠੀਕ ਹੈ। ਹੁਣ ਤੁਹਾਡੀ ਕੀ ਮੰਗ ਆ?
ਬਸ ਉੱਤੇ ਜੋ ਵੀ ਜਿਹੜਾ ਗਲਤ ਹੈ, ਉਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜੀ, ਮੈਂ ਗਲਤ ਬੇਟੇ।
ਹਾਂ, ਜਿਹੜਾ ਗਲਤ ਹੈ ਉਹ ਤੇ ਕੀਤੀ ਕਾਨੂੰਨੀ ਕਾਰਵਾਈ ਕੀਤੀ।